ਐਡਾ ਐਲਾਨ ਜ਼ਰੂਰ ਕਰਦਾ ਤੁਹਾਡੇ ਮੂਹਰੇ, ਇੱਕ ਲੱਖ ਰੁਪਈਆ ਉਹਦੇ ਘਰਦਿਆਂ ਨੂੰ। ਜਿਹੜੀ ਕੁੜੀ ਆ, ਬੱਚੀ ਆ, ਜੈਸਮੀਨ ਮੇਰੀ ਧੀਆਂ ਵਰਗੀ ਆ, ਉਹਦਾ ਅਠਾਰਾਂ ਸਾਲ ਤੱਕ ਸਕੂਲਿੰਗ ਦਾ ਖਰਚਾ ਮੈਂ ਕਰੂੰ।
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ, ਕਿਉਂਕਿ Hoshiarpur ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਸੀ, ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪੰਜ ਸਾਲ ਦੇ ਬੱਚੇ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਇੱਕ ਪ੍ਰਵਾਸੀ ਦੇ ਵੱਲੋਂ ਮਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮਤੇ ਪਾਏ ਜਾ ਰਹੇ ਨੇ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਉਸ ਪਰਿਵਾਰ ਦੀ ਗੱਲ ਕੋਈ ਨਹੀਂ ਕਰ ਰਿਹਾ ਜਿਸ ਦਾ ਪੰਜ ਸਾਲ ਦਾ ਬੱਚਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਕਿ ਉਸ ਪਰਿਵਾਰ ਦੇ ਉੱਤੇ ਹੁਣ ਕੀ ਬੀਤ ਰਹੀ ਹੋਵੇਗੀ। ਹੁਣ social media influencer Rozer Sandhu ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਗਿਆ ਅਤੇ ਪਰਿਵਾਰ ਨੂੰ ਇੱਕ ਲੱਖ ਰੁਪਏ ਦੇਣ ਦੇ ਨਾਲ-ਨਾਲ ਪੰਜ ਸਾਲ ਦੇ ਬੱਚੇ ਦੀ ਭੈਣ ਦਾ ਅਠਾਰਾਂ ਸਾਲ ਤੱਕ ਪੜ੍ਹਾਈ ਦਾ ਸਾਰਾ ਖਰਚਾ ਕਰਨ ਦਾ ਐਲਾਨ ਕੀਤਾ ਗਿਆ। ਵੀਡੀਓ ਜਾਰੀ ਕਰਕੇ rozer Sandhu ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਮੇਰੇ ਭਰਾਵੋ, ਮੈਂ ਵਿਊਵਰਸ਼ਿਪ ਤੇ ਨਹੀਂ ਚੱਕਣਾ ਚਾਹੁੰਦਾ ਇਸ ਕੰਟਰੋਵਰਸੀ ਵਿੱਚ ਕਿ ਵੀ ਬੱਚੇ ਦਾ ਕਤਲ ਹੋਇਆ, ਠੀਕ ਹੈ, ਪਰ ਮੈਂ ਐਡਾ ਐਲਾਨ ਜ਼ਰੂਰ ਕਰਦਾ ਤੁਹਾਡੇ ਮੂਹਰੇ, ਇੱਕ ਲੱਖ ਰੁਪਈਆ ਉਹਦੇ ਘਰਦਿਆਂ ਨੂੰ ਕੈਸ਼, ਤੇ ਜਿਹੜੀ ਕੁੜੀ ਆ, ਬੱਚੀ ਆ, ਜੈਸਮੀਨ ਮੇਰੀ ਧੀਆਂ ਵਰਗੀ ਆ, ਉਹਦਾ ਅਠਾਰਾਂ ਸਾਲ ਤੱਕ ਸਕੂਲਿੰਗ ਦਾ ਖਰਚਾ ਮੈਂ ਕਰੂੰ। ਉਹਦੇ ਕਿਤਾਬਾਂ ਦਾ, ਉਹਦੇ ਫੀਸਾਂ ਦਾ ਸਕੂਲ ਦੀਆਂ ਮੈਂ ਭਰੂ, ਮੈਂ ਭਰੂ। ਉਹਦੇ ਡੈਡੀ ਦੇ ਨਾਲ ਮੇਰੀ ਗੱਲ ਹੋ ਗਈ ਹੈ, ਮੈਂ ਜਾਣਾ ਵੀ ਹੈ, ਠੀਕ ਹੈ। ਉਹਦੇ ਡੈਡੀ ਦੇ ਨਾਲ ਟਾਈਮ ਅਸੀਂ ਲੈ ਲਿਆ, ਉਹ ਉਹਨੇ ਕਿਹਾ ਕਿ ਦੋ ਚਾਰ ਦਿਨ ਰੁਕ ਕੇ ਆਇਓ, ਠੀਕ ਹੈ। ਜਿਸ ਦਿਨ ਉੱਥੇ ਗਿਆ ਤੁਹਾਡੇ ਸਾਰਿਆਂ ਨਾਲ ਕਰੂ। ਇਹ ਵਿਊਵਰਸ਼ਿਪ ਦੇ ਲਈ ਉਹ ਕਰੋ, ਉਹ ਕਰੋ, I don't need all this controversy. ਬਾਬੇ ਨਾਨਕ ਦੀ ਕਿਰਪਾ ਨਾਲ ਸਾਨੂੰ ਬਥੇਰੇ ਵਿਊ ਪੈ ਜਾਂਦੇ ਆ, ਮੈਨੂੰ ਇਹ ਸਭ ਚੀਜ਼ਾਂ ਨਹੀਂ ਚਾਹੀਦੀਆਂ। ਪਰ ਐਡਾ ਜ਼ਰੂਰ ਮੈਂ ਕਰਨ ਵਾਲਿਆਂ 'ਚ ਬਲੀਵ ਕਰਦਾ, ਠੀਕ ਹੈ ਨਾ। ਜੋ ਸੱਚ ਸਹੀ ਆ ਉਹ ਗੱਲ ਕਰੂੰਗਾ, ਜੋ ਮੈਨੂੰ ਠੀਕ ਲੱਗਦੀ, ਨਾ ਕਿਸੇ ਦੇ ਦਬਾਅ ਦੇ ਨਾਲ ਕੋਈ ਗੱਲ ਕਰਨੀ ਮੈਂ, ਨਾ ਕੁਝ। ਜੋ ਮੈਨੂੰ ਠੀਕ ਲੱਗਦੀ ਮੈਂ ਉਹ ਗੱਲ ਕਰੂੰ, ਠੀਕ ਆ। ਜਿਸ ਦਿਨ ਇਹ ਲਹਿਰ ਖਤਮ ਹੋਈ, ਤੁਸੀਂ ਦੇਖ ਲਿਆ ਜੇ, ਉਹ ਵਿਚਾਰਾ ਉਹੀ ਬਜ਼ੁਰਗ ਹੋਣਾ, ਉਹ ਮੁੰਡੇ ਦਾ ਪੇ ਹੋਣਾ, ਉਹ ਕੁੜੀ ਦਾ ਪੇ ਹੋਣਾ, ਜਿਹੜਾ ਰੁਲਦਾ ਹੋਣਾ। ਉਹ ਵਿਚਾਰਾ ਫਗਵਾੜੇ ਤੋਂ ਕਿਸੇ ਦਾ ਕਰਜ਼ਾ ਦੇਣਾ ਸੀ ਉਹਨੇ, ਉਹ ਕਰਜ਼ਾ ਨਹੀਂ ਉਹਦੇ ਕੋਲ ਦੇ ਹੋਇਆ ਤੇ ਉਹਨੇ ਸ਼ਹਿਰ ਚੇਂਜ ਕਰਤਾ, ਉਹ ਰਿਕਸ਼ਾ ਚਲਾਉਂਦਾ ਸੀ। ਉਹਦੇ ਬਾਰੇ ਕੋਈ ਨਹੀਂ ਸੋਚਣ ਡਿਆ ਹੈਂ।
ਬਾਈ, ਮੈਨੂੰ ਭਾਵੇਂ ਮਾੜਾ ਕਹੋ, ਭਾਵੇਂ ਚੰਗਾ ਕਹੋ, ਉਹਦੇ ਪੇ ਨਾਲ ਮੇਰੀ ਗੱਲ ਹੋ ਗਈ ਹੈ। ਕੁੜੀ ਦੇ ਪੂਰੀ ਅਠਾਰਾਂ ਸਾਲ ਦੀ ਉਮਰ ਤਾਈਂ ਮੈਂ ਖਰਚਾ ਚੱਕੂ ਉਹਦੇ ਸਕੂਲਿੰਗ ਦਾ, ਤੇ ਇੱਕ ਲੱਖ ਰੁਪਈਆ ਦੇ ਕੇ ਆਊਂ ਤੁਹਾਡੇ ਸਾਰੇ ਦੇ ਸਾਹਮਣੇ ਹੁਣੇ ਦੇ ਕੇ ਆਊਂ ਮੈਂ ਅੱਜ ਕੱਲ੍ਹ। ਜਿਸ ਦਿਨ ਉਹਨੇ ਮੈਨੂੰ ਟਾਈਮ ਦੇ ਦਿੱਤਾ ਵੀ ਭਾਜੀ ਆ ਜਾਓ, ਉਸੇ ਦਿਨ ਜਾ ਕੇ ਦੇ ਕੇ ਆਊਂ। ਠੀਕ ਹੈ ਜੀ, ਇਹ ਵਾਅਦਾ ਰਿਹਾ ਤੁਹਾਡੇ ਨਾਲ। ਤੇ ਮੇਰੀ ਇੱਕ ਰਿਕੁਐਸਟ ਮੇਰੇ ਭਰਾਵਾਂ ਲਈ ਹੈਗੀ ਆ, ਸਾਡੇ ਆਦਰਨੀਏ ਇਹ ਆਪਣਾ ਜਿਹੜੇ ਜਿਹੜੇ ਇਨਫਲੂਐਂਸਰ ਉੱਥੇ ਇਸ ਆਵਾਜ਼ ਨੂੰ ਚੱਕਦੇ ਪਏ ਨੇ, ਵੈਰੀ ਗੁੱਡ, ਤੁਸੀਂ ਵੀ ਵਧੀਆ ਕੰਮ ਕਰਦੇ ਪਏ ਹੋ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਸਜ਼ਾਏ ਮੌਤ ਮਿਲਣੀ ਚਾਹੀਦੀ ਆ, ਬਿਲਕੁਲ ਤੁਹਾਡੇ ਨਾਲ ਹੈ ਮੈਂ ਇਸ ਗੱਲ 'ਚ। ਸਿਰਫ ਇਸ ਗੱਲ 'ਚ ਮੈਂ ਤੁਹਾਡੇ ਨਾਲ ਨਹੀਂ ਵੀ ਸਾਰਿਆਂ ਨੂੰ ਹੀ ਕੱਢੋ, ਇਹਦੇ ਵਿੱਚ ਮੈਂ ਤੁਹਾਡੇ ਨਾਲ ਨਹੀਂ। ਹਾਂ, ਇਸ ਗੱਲ 'ਚ ਮੈਂ ਤੁਹਾਡੇ ਨਾਲ ਆ, ਉਹਨੂੰ ਸਜ਼ਾਏ ਮੌਤ ਮਿਲਣੀ ਚਾਹੀਦੀ ਹੈ, ਨਾਲ ਖੜੇ ਆ ਤੁਹਾਡੇ। ਪਰ ਅੱਜ ਮੈਂ ਵੀ ਲੱਖ ਰੁਪਇਆ ਦੇ ਰਿਹਾ, ਤੁਹਾਡੇ ਅੱਗੇ ਵੀ ਰਿਕੁਐਸਟ ਹੈ ਮੇਰੀ, ਥਾਣੇਦਾਰ ਸਾਹਿਬ ਅੱਗੇ ਵੀ ਰਿਕੁਐਸਟ ਹੈ, ਸਾਡੇ ਲੈਂਗੋ ਲੰਗੋ ਲੰਗੋ ਲੈਂਗੋ ਵਾਲੀਆ ਭਾਜੀ ਜਿਹੜੇ ਰੈਪਰ ਨੇ, ਉਹਨਾਂ ਅੱਗੇ ਵੀ ਮੇਰੀ ਦਰਖਾਸਤ ਹੈ ਕਿ ਵੀ ਭਾਜੀ ਦੋਨੋਂ ਜਾਣੇ ਅਸੀਂ ਮਿਲ ਕੇ, ਚਲੋ ਬੱਚੀ ਦੀ ਸਕੂਲਿੰਗ ਦਾ ਖਰਚਾ ਮੈਂ ਚੱਕ ਲਿਆ ਸਾਰੀ ਜ਼ਿੰਦਗੀ ਦਾ, ਤੇ ਤੁਸੀਂ ਜਿਹੜਾ ਉਹਦੇ ਕੱਪੜੇ ਲੀੜੇ ਦਾ ਖਰਚਾ ਚੱਕ ਲਓ। ਇੱਕ ਇੱਕ ਬੰਦਾ ਵਿੱਚੋਂ ਤੁਹਾਡੇ ਕੱਪੜੇ ਲੀੜੇ ਦਾ ਖਰਚਾ ਚੱਕ ਲੇ, ਇੱਕ ਬੰਦਾ ਜਿਹੜਾ ਤੁਹਾਡਾ ਵਿੱਚੋਂ ਇਹ ਕੋਈ ਪੰਜ ਸੱਤ ਲੱਖ ਜਾਂ ਕੋਈ ਇਦਾਂ ਦੀ ਕੋਈ ਸੇਵਾ ਕਰੀਏ ਆਪਾਂ। ਮੈਂ ਸੋਚਦਾ ਮੈਂ ਸੋਚਦਾ ਆਪਾਂ ਸੇਵਾ ਕਰੀਏ ਉਹਨਾਂ ਦੀ। ਸੋ ਮੇਰੀ ਜਾਨ, ਅਸੀਂ ਤੁਹਾਡੇ ਫੈਨ ਆ ਥਾਣੇਦਾਰ ਸਾਹਿਬ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ। ਲੰਗੋ ਲੰਗੋ ਵਾਲੀਆ ਬਾਈ ਜਿਹੜੇ ਮੇਰੇ ਭਰਾ ਨੇ, ਬਹੁਤ ਅੱਛੇ ਰੈਪਰ ਨੇ, ਮੈਂ ਉਹਨਾਂ ਦਾ ਵੀ ਫੈਨ ਆ, ਠੀਕ ਆ। ਸੋ ਮੈਂ ਭਾਜੀ ਤੁਹਾਡੇ ਅੱਗੇ ਦਰਖਾਸਤ ਕਰਦਾ ਕਿ ਤੁਸੀਂ ਜਿਹੜਾ ਆ ਇਹ ਇਹ ਤੁਸੀਂ ਵੀ ਕੋਈ ਇਦਾਂ ਦਾ ਐਲਾਨ ਕਰੋ ਵੀ ਕੋਈ ਪੈਸੇ ਪੂਹੇ ਜਾਂ ਉਹਦੇ ਮਾਪੇ ਦੀ ਆਪਾਂ ਮਦਦ ਕਰੀਏ ਕਿਸੇ ਤਰੀਕੇ ਨਾਲ। ਮੈਨੂੰ ਪਤਾ ਤੁਸੀਂ ਬਹੁਤ ਸੇਵਾ ਕਰਦੇ ਹੋ, ਬਹੁਤ ਕੰਮ ਕਰਦੇ ਹੋ, ਤੇ ਮਿਲ ਕੇ ਮੇਰੀ ਜਾਨ ਅਸੀਂ ਕਰਦੇ ਹਾਂ। ਠੀਕ ਹੈ, ਕਈ ਚੀਜ਼ਾਂ 'ਚ ਵਿਚਾਰ ਨਹੀਂ ਰਲਦੇ, ਚਲੋ ਵੱਖਰੀ ਗੱਲ ਹੈ, ਪਰ ਇਸ ਚੀਜ਼ 'ਚ ਅਸੀਂ ਵਿਚਾਰ ਦੋਨੋਂ ਜਣੇ ਮਿਲਾਈਏ ਆਪਣੇ। ਕੀ ਖਿਆਲ ਹੈ?